ਸਾਡੇ ਤੱਕ ਇਹ ਜਾਣਕਾਰੀ ਪਹੁੰਚੀ ਸੀ ਕਿ ਬਰਦਾਰ ਪਿੰਡ ਸਣੇ ਰੋਪੜ ਦੇ ਕੁਝ ਅਜਿਹੇ ਪਿੰਡ ਨੇ ਜਿਹੜੇ ਹਿਮਾਚਲ ਤੇ ਪੰਜਾਬ ਦੇ ਬਾਰਡਰ ਤੇ ਬਣੇ ਹੋਏ। ਇਹ ਉਹ ਪਿੰਡ ਨੇ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਕੰਸਟਰਕਸ਼ਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇੱਥੇ ਜੰਗਲਾਤ ਦੀ ਦਫਾ ਲੱਗੀ ਹੋਈ। ਉੱਥੇ ਜੰਗਲ, ਬੂਟੇ, ਬੇਲੇ ਸਭ ਪੱਟੇ ਗਏ, ਪਹਾੜੀ ਇਲਾਕੇ ਪੱਟੇ ਗਏ ਔਰ ਉੱਥੇ ਰਾਤੋਂ ਰਾਤ ਆਲੀਸ਼ਾਨ ਫਾਰਮ ਹਾਊਸ ਬਣਾ ਦਿੱਤੇ ਗਏ। ਔਰ ਦਿੱਲੀ ਤੋਂ ਲੈ ਕੇ ਮੁੰਬਈ ਤੱਕ ਵੱਡੀਆਂ ਵੱਡੀਆਂ ਕੰਪਨੀਆਂ ਦੀ ਇਨਵੈਸਟਮੈਂਟ ਇੱਥੇ ਲੱਗੀ ਹੋਈ ਸੀ ਔਰ ਕਰੋੜਾਂ ਰੁਪਇਆਂ ਦੇ ਇਹ ਫਾਰਮ ਹਾਊਸ ਵਿਕਣ ਲੱਗ ਗਏ। ਜਦੋਂ ਸਾਨੂੰ ਇਹ ਪਤਾ ਲੱਗ ਗਿਆ ਕਿ ਕਰੋੜਾਂ ਰੁਪਇਆਂ ਦਾ ਹੇਰ-ਫੇਰ ਹੋ ਰਿਹਾ, ਉਸ ਤੋਂ ਬਾਅਦ ਜਾ ਕੇ ਅਸੀਂ ਇਹ ਰਿਪੋਰਟ ਜਨਤਕ ਕੀਤੀ। ਔਰ ਇਸ ਰਿਪੋਰਟ ਤੋਂ ਬਾਅਦ ਜਦੋਂ ਪ੍ਰਸ਼ਾਸਨ ਦੇ ਕੰਨ ਖੁੱਲੇ, ਪ੍ਰਸ਼ਾਸਨ ਨੇ ਇਹ ਰਿਪੋਰਟ ਚਲਦੀ ਸਾਡੇ ਟੀਵੀ ਤੇ ਦੇਖੀ, ਸੋਸ਼ਲ ਮੀਡੀਆ ਤੇ ਵਾਇਰਲ ਹੁੰਦਿਆਂ ਵੇਖੀ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਮਸਲਾ ਹੁਣ ਉਹਨਾਂ ਦੇ ਹੱਥੋਂ ਨਿਕਲ ਚੁੱਕਾ। ਉਸ ਤੋਂ ਬਾਅਦ ਕਾਰਵਾਈ ਹੁੰਦੀ ਹੈ।
ਤੁਹਾਡੇ ਵੱਲੋਂ VicharTaqrar ਪ੍ਰੋਗਰਾਮ ਦੇ ਵਿੱਚ ਇਹ ਸਾਰਾ ਮਾਮਲਾ ਨਸ਼ਰ ਕੀਤਾ ਗਿਆ ਸੀ, ਤਾਂ ਉਸ ਤੋਂ ਤੁਰੰਤ ਬਾਅਦ ਮਾਲ ਵਿਭਾਗ ਹਰਕਤ ਦੇ ਵਿੱਚ ਆਇਆ ਸੀ।
ਹੂੰ
ਮਾਲ ਵਿਭਾਗ ਵੱਲੋਂ ਜਿੰਨੀਆਂ ਰਜਿਸਟਰੀਆਂ ਜਿਹੜੀਆਂ ਜਿਹੜੀਆਂ ਕੁਝ ਦਿਨਾਂ ਦੇ ਵਿੱਚ ਲਗਭਗ ਪੈਂਹਠ ਦੇ ਲਗਭਗ ਜਿਹੜੀਆਂ ਰਜਿਸਟਰੀਆਂ ਕੀਤੀਆਂ ਗਈਆਂ ਸਨ, ਉਹ ਸਾਰੀਆਂ ਰਜਿਸਟਰੀਆਂ ਦੇ ਜਿਹੜੇ ਇੰਤਕਾਲ ਆ ਉਹ ਨਾਮਨਜ਼ੂਰ ਕਰ ਦਿੱਤੇ ਗਏ ਸੀ। ਟਾਊਨ ਪਲੈਨਿੰਗ ਜਿਹੜਾ ਵਿਭਾਗ ਹੈਗਾ, ਉਸ ਵੱਲੋਂ ਅੱਜ ਵੱਡੀ ਕਾਰਵਾਈ ਕਰਦਿਆਂ ਇਹ ਸਾਰੇ ਫਾਰਮ ਹਾਊਸਾਂ ਨੂੰ ਢਾਹ ਦਿੱਤਾ ਗਿਆ। ਖਾਸ ਤੌਰ ਦੇ ਉੱਤੇ ਇਸ ਫਾਰਮ ਹਾਊਸਾਂ ਦੇ ਬਾਹਰ ਇੱਕ ਐਂਟਰੀ ਗੇਟ ਲੱਗਿਆ ਹੋਇਆ ਸੀ, ਜਿੱਥੇ ਲਿਖਿਆ ਹੋਇਆ ਸੀ ਇੱਥੇ ਬਿਨਾਂ ਆਗਿਆ ਤੋਂ ਅੰਦਰ ਜਾਣਾ ਮਨਾ।
ਹੂੰ ਹੂੰ
ਅੱਜ ਉਹ ਐਂਟਰੀ ਗੇਟ ਜਿਹੜਾ ਪ੍ਰਸ਼ਾਸਨ ਨੇ ਪੱਟ ਸੁੱਟਿਆ ਜੇਸੀਬੀ ਮਸ਼ੀਨਾਂ ਦੇ ਨਾਲ।
ਹੂੰ
ਲਗਜ਼ਰੀ ਫਾਰਮ ਹਾਊਸ ਸਨ, ਕੁਝ ਫਾਰਮ ਹਾਊਸ ਲੱਕੜ ਦਾ ਸਟਰਕਚਰ ਤਿਆਰ ਕੀਤੇ ਹੋਏ ਸਨ ਫਾਰਮ ਹਾਊਸ, ਔਰ ਇਹਨਾਂ ਸਾਰੇ ਫਾਰਮ ਹਾਊਸਾਂ ਦੇ ਉੱਤੇ ਅੱਜ ਜਿਹੜਾ ਟਾਊਨ ਪਲੈਨਿੰਗ ਵਿਭਾਗ ਦਾ ਜਿਹੜਾ ਉਹ ਪੰਜਾ ਚੱਲ ਗਿਆ। ਜੇਸੀਬੀ ਮਸ਼ੀਨਾਂ ਦੇ ਨਾਲ ਇਹ ਸਾਰੇ ਫਾਰਮ ਹਾਊਸ ਜਿਹੜੇ ਆ ਉਹ ਤਹਿਸ ਨਹਿਸ ਕਰ ਦਿੱਤੇ ਗਏ। ਇਹਨਾਂ ਸਾਰੇ ਫਾਰਮ ਹਾਊਸਾਂ ਨੂੰ ਢਾਹ ਦਿੱਤਾ ਗਿਆ।